ਵੈਬ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਪਹੁੰਚੇ ਹਾਂ Sangrur ਜ਼ਿਲ੍ਹੇ ਦੇ ਪਿੰਡ ਬਦੇਸ਼ਾ ਵਿਖੇ, ਜਿੱਥੇ ਹਰ ਸਾਲ ਦੀ ਤਰ੍ਹਾਂ Teeyan Da Mela ਜਿਹੜਾ ਤੀਆਂ ਦਾ ਤਿਉਹਾਰ ਆ, ਉਹ ਮਨਾਇਆ ਜਾਂਦਾ ਹੈ। ਸਾਡੇ ਨਾਲ ਨੇ ਸਰਪੰਚ ਮਨਪ੍ਰੀਤ ਸਿੰਘ ਬਦੇਸ਼ਾ। ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਦੋਂ ਤੋਂ ਜਿਹੜਾ ਇਹ ਮੇਲਾ ਮਨਾਉਂਦੇ ਆ ਰਹੇ ਨੇ ਔਰ ਕਿਸ ਤਰ੍ਹਾਂ ਮਨਾਉਂਦੇ ਨੇ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਜਿਹੜਾ ਅਸੀਂ ਤੀਆਂ ਦਾ ਤਿਉਹਾਰ ਆ ਜੀ, ਇਹ ਸਾਨੂੰ 5 ਸਾਲ ਹੋ ਗਏ ਲਗਾਤਾਰ ਮਨਾਉਂਦਿਆਂ ਨੂੰ। ਪਿੰਡ ਦੀਆਂ ਕੁੜੀਆਂ ਬੁੜੀਆਂ ਤੇ ਪਿੰਡ ਦੇ ਕੁੜੀਆਂ ਬੁੜੀਆਂ ਸਾਡੇ ਪਿੰਡ ਦੇ ਮੇਲੇ 'ਤੇ ਆਉਂਦੀਆਂ ਨੇ। ਬਹੁਤ ਵਧੀਆ ਮੇਲਾ ਚੱਲਦਾ। ਅਸੀਂ ਲਗਾਤਾਰ ਇਹਨੂੰ ਮਨਾਉਂਦੇ ਰਹਾਂਗੇ। ਇੱਦਾਂ ਹੀ ਨਗਰ ਪੰਚਾਇਤ ਸਾਡੀ ਸਹਿਯੋਗ ਇਹਨਾਂ ਦਾ ਦਿੰਦੀ ਰਹੂ। ਅੱਗੇ ਤੋਂ ਵੀ ਅਸੀਂ ਇੱਦਾਂ ਹੀ ਮਨਾਉਂਦੇ ਰਹਾਂਗੇ। ਬਹੁਤ ਵਧੀਆ ਚੱਲਦਾ ਜੀ। ਕੁੜੀਆਂ ਬੁੜੀਆਂ ਸਾਰੀਆਂ ਬਾਹਰੋਂ ਆਉਂਦੀਆਂ ਨੇ, ਸਾਡੇ ਪਿੰਡ ਦੀਆਂ ਬੱਚੀਆਂ, ਬੇਟੀਆਂ, ਧੀਆਂ, ਭੈਣਾਂ, ਮਾਵਾਂ ਸਾਰੇ ਆਉਂਦੇ ਨੇ, ਹੁੰਮ ਹੁਮਾ ਕੇ ਆਉਂਦੇ ਨੇ। ਬਹੁਤ ਵਧੀਆ ਚੱਲਦਾ ਜੀ। ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਪੰਚਾਇਤ ਸਾਡੀ ਮਨਾਉਂਦੀ ਰਹੂ। ਵਾਹਿਗੁਰੂ।
ਇੱਥੇ Giddha, ਮਲਵਈ ਗਿੱਧੇ ਵਾਲੇ, ਭੰਗੜੇ ਵਾਲੇ, ਸਾਰੇ ਮੁੰਡੇ ਕੁੜੀਆਂ ਜਿੰਨੇ ਨੇ ਇਕੱਠੇ ਹੋ ਕੇ ਬੋਲੀਆਂ, Giddha, ਭੰਗੜਾ ਪਾਉਂਦੇ ਨੇ। ਇਹ ਮਤਲਬ ਪੂਰੇ ਉਤਸ਼ਾਹ ਨਾਲ ਆ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ। ਅਸੀਂ ਬਦੇਸ਼ਾ ਪਿੰਡ ਦੇ ਵਿੱਚ ਆ, Teeyan Da Mela, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇੱਥੇ ਇੱਕ ਬੇਟੀ ਆ ਜਸਪ੍ਰੀਤ ਕੌਰ, ਉਹਨਾਂ ਨੂੰ ਪੁੱਛਦੇ ਆ ਵੀ ਜਿਹੜਾ ਤੀਆਂ ਦਾ ਪਿਛੋਕੜ ਆ, ਇਹ ਕੀ ਹੈ?
ਤੀਆਂ ਦਾ ਪਿਛੋਕੜ ਆ ਜੀ, ਆਪਾਂ ਜਿਹੜੇ ਹੁਣ ਦੀ ਪੀੜ੍ਹੀ ਦੇ ਵਿੱਚ ਆ, ਆਪਾਂ ਇਹ ਪਿਛੋਕੜ ਨੂੰ ਭੁੱਲ ਚੁੱਕੇ ਸੀਗੇ। ਇਹ ਸਮੇਂ ਦੇ ਨਾਲ ਨਾਲ ਇਹ ਪਿਛੋਕੜ ਸ਼ੁਰੂ ਹੋ ਗਿਆ ਜੀ, ਆਪਣੇ ਪਿੰਡਾਂ ਦੇ ਵਿੱਚ ਚੱਲ ਪਿਆ ਤੀਆਂ ਦਾ ਤਿਉਹਾਰ। ਤੀਆਂ ਦਾ ਤਿਉਹਾਰ ਇਸ ਕਰਕੇ ਮਨਾਇਆ ਜਾਂਦਾ ਜੀ, ਆਪਣੇ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆਂਗੇ ਕਿ ਸੱਸ ਆ ਜਿਹੜੀ, ਉਹ ਆਪਣੇ ਟਾਈਮ ਦੇ ਵਿੱਚ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਆਪਣੀ ਨੂੰਹ ਦੇ ਮੱਥੇ ਨਹੀਂ ਸੀ ਲੱਗਦੀ, ਕਿਉਂਕਿ ਉਹ ਭਰਮ ਕਰਦੇ ਸੀ ਵੀ ਨੂੰਹ ਸੱਸ ਦੇ ਮੱਥੇ ਲੱਗਣਾ ਇੱਕ ਮਾੜੀ ਗੱਲ ਆ ਗਈ। ਇਸ ਮਹੀਨੇ, Sawan ਦੇ ਮਹੀਨੇ ਉਹ ਆਪਣੇ ਪਿੰਡ ਚਲੀ ਜਾਂਦੀ ਸੀਗੀ। ਉਹਦਾ ਵੀਰ ਜਦ ਸੰਧਾਰਾ ਲੈ ਕੇ ਆਉਂਦਾ ਕੁੜੀ ਨੂੰ, ਤਾਂ ਉਹ ਆਪਣੇ ਵੀਰ ਦੇ ਨਾਲ ਚਲੀ ਜਾਂਦੀ ਸੀਗੀ ਅਤੇ ਉੱਥੇ ਇਹ ਤੀਆਂ ਦਾ ਤਿਉਹਾਰ ਕੁੜੀਆਂ ਆਪਣੇ ਇੱਕ ਦੂਸਰੇ ਨਾਲ ਦੁੱਖ ਸੁੱਖ ਸਾਂਝੇ ਕਰਦੀਆਂ ਸੀਗੀਆਂ ਵੀ ਅਸੀਂ ਇਸ ਘਰ ਦੇ ਵਿੱਚ ਵਧੀਆਂਗੇ, ਠੀਕ ਆ, ਖੁਸ਼ ਆ। ਇਸ ਕਰਕੇ ਇਹ ਤਿਉਹਾਰ ਮਨਾਇਆ ਜਾਂਦਾ।
ਬੀਬੀ ਜਸਪ੍ਰੀਤ ਕੌਰ ਨੇ ਦੱਸਿਆ ਵੀ ਜਿਹੜਾ ਤੀਆਂ ਦਾ ਤਿਉਹਾਰ ਆ, ਤੀਆਂ ਦਾ ਮੇਲੇ ਕਿਉਂ ਲੱਗਦੇ ਨੇ, ਇਹਦਾ ਪਿਛੋਕੜ ਕੀ ਹੈ। ਕੈਮਰਾਮੈਨ ਮੇਘਰਾਜ ਜੋਸ਼ੀ ਦੇ ਨਾਲ ਦਰਸ਼ਨ ਸਿੰਘ ਖੇੜੀ, ਸ਼ੇਰਪੁਰ ਤੋਂ।